ਅੱਜ ਦੀ ਇਸ ਵੀਡੀਓ ਦੇ ਵਿੱਚ, ਅੱਜ ਦੇ ਇਸ ਨਿੱਕੇ ਜਿਹੇ podcast ਦੇ ਵਿੱਚ ਅਸੀਂ ਤੁਹਾਡੇ ਨਾਲ ਇੱਕ ਚਰਚਾ ਕਰਨੀ ਹੈ ਬਹੁਤ ਜ਼ਰੂਰੀ ਵਿਸ਼ੇ ਦੇ ਉੱਤੇ। ਉਹ ਵਿਸ਼ਾ ਇਹ ਹੈ ਕਿ ਜੋ Punjab ਦੀ ਜਵਾਨੀ ਦੇ ਵਿੱਚ ਹੋੜ ਲੱਗੀ ਹੋਈ ਆ ਬਾਹਰ ਜਾਣ ਨੂੰ, ਕਰੇਜ ਵਧਿਆ ਹੋਇਆ, ਤੇ ਦੂਸਰੇ ਪਾਸੇ ਇੱਕ ਸੋਚ ਇਹ ਵੀ ਆ ਜੋ ਲੋਕ ਬਾਹਰ ਨਹੀਂ ਜਾਣਾ ਚਾਹੁੰਦੇ, ਇੱਥੇ ਰਹਿ ਕੇ ਹੀ ਉਹ ਕੰਮ ਧੰਦਾ ਆਪਦਾ ਕਰਨਾ ਚਾਹੁੰਦੇ ਆ, ਪਰਿਵਾਰ ਪਾਲਣਾ ਚਾਹੁੰਦੇ ਆ, ਆਪਦਾ ਭਵਿੱਖ ਬਣਾਉਣਾ ਚਾਹੁੰਦੇ ਆ। ਸੋ ਇਹਨਾਂ ਦੋਨਾਂ ਸੋਚਾਂ ਦੇ ਵਿੱਚ ਕੀ ਫਰਕ ਹੈ, ਸੋ ਇਹਨਾਂ ਦੋਵਾਂ ਸੋਚਾਂ ਦੇ ਵਿੱਚ ਕੀ ਫਰਕ ਹੈ, ਉਹ ਸਾਰੀਆਂ ਗੱਲਾਂ ਆਪਾਂ ਡਿਸਕਸ ਕਰਾਂਗੇ ਬਾਈ ਅਵਤਾਰ ਦੇ ਨਾਲ। ਸੋ ਬਾਈ ਅਵਤਾਰ, ਜਿਵੇਂ ਆਪਾਂ ਦੇਖਦੇ ਹਾਂ ਵੀ ਹੁਣ ਕਾਲਜ ਸਕੂਲ ਆ ਉਹ ਵਿਹਲੇ ਹੋ ਰਹੇ ਆ, ਪਰ ਜਿਵੇਂ ਆਪਾਂ ਦੇਖਦੇ ਹਾਂ ਹਨਾ ਵੀ ਜਿਹੜੇ ਕਾਲਜ ਆ ਉਹ ਵਿਹਲੇ ਹੋ ਰਹੇ ਆ। ਅੱਜ ਕੱਲ ਦੇ ਮੁੰਡੇ ਕੁੜੀਆਂ ਆਪਣਾ 10ਵੀਂ ਸੌਰੀ 12ਵੀਂ ਕਰਨ ਤੋਂ ਬਾਅਦ ਸਿੱਧੇ ਆਈਲੈਟਸ ਸੈਂਟਰਾਂ 'ਚ ਜਾ ਰਹੇ ਆ। ਆਈਲੈਟਸ ਸੈਂਟਰ ਦਿਨੋਂ ਦਿਨ ਵੱਧ ਰਹੇ ਆ। ਸੋ ਉਹ ਚੀਜ਼ ਨੂੰ ਤੁਸੀਂ ਬਈ ਯਾਰ ਕਿਵੇਂ ਦੇਖਦੇ ਹੋ ਹਨਾ, Punjab ਦੇ ਫਿਊਚਰ ਦੇ ਲਈ, ਜਾਂ ਉਹ ਲੋਕਾਂ ਦੀ ਸੋਚ ਕੀ ਹੈ ਇਹਦੇ ਪਿੱਛੇ, ਜਾਂ ਇੱਕ ਭੇਡ ਚਾਲ ਹੋ ਗਈ, ਇਹਦਾ ਤੁਸੀਂ ਸਾਰਾ ਕੀ ਦੇਖਦੇ ਹੋ?
ਬਾਈ ਗੱਲ ਕੁਛ ਨਹੀਂ, ਤੁਸੀਂ ਮੰਨ ਕੇ ਚੱਲੋ ਸਵਾਲ ਕੀਤਾ, ਬਹੁਤ ਵਧੀਆ ਸਵਾਲ ਆ ਤੁਹਾਡਾ। ਇਹ ਇੱਕ ਤਰ੍ਹਾਂ ਦੀ ਭੇਡ ਚਾਲ ਆ, ਲੋਕਾਂ ਨੇ ਭੇਡਾਂ ਮੰਨ ਕੇ ਚੱਲ ਬਦਨਾਮ ਕੀਤੀਆਂ ਹੋਈਆਂ ਨੇ।
ਹਾਂ।
ਗੱਲ ਕਰੇ ਇਹ ਆਪਣੇ Punjab ਦੇ ਉੱਤੇ ਲਾਗੂ ਹੁੰਦਾ।
ਹੂੰ
ਤੁਸੀਂ ਹੋਰ ਸਟੇਟਾਂ ਘੁੰਮ ਲਓ, ਤੁਹਾਨੂੰ ਇਹ ਚੀਜ਼ਾਂ ਬਹੁਤ ਘੱਟ ਮਿਲਣਗੀਆਂ। ਆਈਲੈਟ ਸੈਂਟਰ ਬਹੁਤ ਘੱਟ ਮਿਲਣਗੇ, ਲੋਕ ਬਾਹਰ ਜਾਂਦੇ ਬਹੁਤ ਘੱਟ ਮਿਲਣਗੇ।
ਹੂੰ ਹੂੰ
ਲੋਕ ਆਪਦੀ ਸਟੱਡੀ ਕਰਦੇ, ਸਟੱਡੀ ਕਰਕੇ ਆਪਣੀਆਂ ਨੌਕਰੀਆਂ ਪ੍ਰਾਪਤ ਕਰਦੇ। ਗੱਲ ਕਰ Punjab ਦੇ ਵਿੱਚ ਇਹ ਸਭ ਤੋਂ ਵੱਧ ਕਰੇਜ ਪਾਇਆ ਜਾਂਦਾ। ਮੰਨ ਕੇ ਚੱਲੋ ਪਤਾ ਹੀ ਨਹੀਂ ਇਹ ਸਰਕਾਰਾਂ ਨੇ ਇਹ ਚੀਜ਼ਾਂ ਬਣਾਤੀਆਂ, ਪਤਾ ਨਹੀਂ ਲੋਕਾਂ ਦੇ ਵਿੱਚ ਇਹ ਹੋੜ ਲੱਗ ਗਈ ਬਾਹਰ ਜਾਂਦੇ, ਇੱਕ ਰੀਸ ਹੀ ਬਣ ਗਈ ਵੀ ਪਲੱਸ 2 ਕਰਕੇ ਬੰਦੇ ਨੂੰ ਮੈਚੁਰਪਣਾ ਹੀ ਨਹੀਂ ਆਉਂਦਾ, ਕੱਚੀ ਉਮਰ ਹੁੰਦੀ ਹੈ, ਕੁਝ ਵੀ ਨਹੀਂ ਪਤਾ ਲੱਗਦਾ ਉਸ ਚੀਜ਼ 'ਚ।
ਹੂੰ ਹੂੰ
ਬਾਅਦ ਉਦੋਂ ਬਾਅਦ ਸਿੱਧਾ ਜਾ ਕਿੱਥੇ, ਜਦੋਂ ਮਾਪੇ ਮੰਨ ਕੇ ਚਲੋ ਅੱਜ ਤੋਂ ਪਹਿਲਾਂ ਲਾ ਲਓ, ਆਪਦੇ ਧੀ ਪੁੱਤ ਨੂੰ ਰਿਸ਼ਤੇਦਾਰੀ 'ਚ ਨਹੀਂ ਤੋਰਦੇ ਸੀਗੇ ਵੀ ਯਾਰ ਬਹੁਤ ਵੱਡਾ ਉਹ ਚੀਜ਼ ਸਮਝਦੇ ਸੀਗੇ।
ਹੂੰ ਹੂੰ
ਅੱਜ ਉਹ ਪਲੱਸ 2 ਕਰਾ ਕੇ ਉਹ ਮੈਨੂੰ ਕੱਖ ਦਾ ਨਹੀਂ ਪਤਾ ਹੁੰਦਾ ਸਾਡੀ ਕੁੜੀ ਨੂੰ, ਸਾਡੇ ਮੁੰਡੇ ਨੂੰ, ਵੀ ਉਹ ਜਾ ਕੇ ਬਾਹਰ ਤੋਰ ਦਿੰਦੇ 20-22 ਲੱਖ ਰੁਪਇਆ ਲਾ ਕੇ ਮਗਰੋਂ ਪਛਤਾਉਂਦੇ ਆ।
ਹੂੰ।
ਇਹ ਇੱਕ ਤਰ੍ਹਾਂ ਦੀ ਭੇਡ ਚਾਲ ਆ ਬਈ, ਕੋਈ ਇਹਦਾ ਫਿਊਚਰ ਨਹੀਂ ਹੈਗਾ ਚੀਜ਼ ਦਾ।
ਨਹੀਂ, ਤੁਹਾਡੇ ਦਿਮਾਗ 'ਚ ਨਹੀਂ ਬਈ ਤੁਸੀਂ ਇੱਥੇ ਮੰਨ ਲਓ ਨਿੱਕੀ ਜਿਹੀ ਕਰਿਆਨੇ ਦੀ ਦੁਕਾਨ ਆਪਣੀ ਵਧੀਆ ਕੰਮ ਚਲਾਇਆ ਹੋਇਆ ਹਨਾ, ਸੋ ਤੁਹਾਡੇ ਨੀ ਦਿਮਾਗ 'ਚ ਕਦੇ ਆਇਆ ਯਾਰ ਆਪਾਂ ਵੀ ਬਾਹਰ ਜਾਈਏ ਲੋਕਾਂ ਵਾਂਗੂ?
ਨਹੀਂ ਨਹੀਂ ਬਾਈ, ਬਾਹਰ ਜਾ ਕੇ ਕਰਾਂਗੇ ਵੀ ਕੀ ਬਾਈ।
ਹਾਂ।
ਮੈਂ ਇਹ ਨਹੀਂ ਕਹਿੰਦਾ ਵੀ ਮੈਂ 3 ਸਾਲ ਪਹਿਲਾਂ ਬਾਈ ਮੈਂ ਦੁਬਈ ਲਾ ਕੇ ਆਇਆਗਾ, ਮੈਂ ਚੀਜ਼ ਦੇਖ ਕੇ ਆਇਆ, ਕੰਮ ਹੀ ਆ, ਠੀਕ ਆ।
ਹੂੰ
ਮੰਨ ਕੇ ਚਲੋ ਆਪਾਂ ਜਦੋਂ ਜਾਂਦੇ ਆ, ਠੀਕ ਹੈ ਨਾ, ਤੜਕੇ ਉੱਠ ਸ਼ਾਮ ਨੂੰ ਆ, ਤੜਕੇ ਉੱਠ ਸ਼ਾਮ ਨੂੰ ਆ, ਆਹ ਚੀਜ਼ ਆ ਉੱਥੇ।
ਹੂੰ ਹੂੰ
ਤੂੰ ਬਿਮਾਰ ਆ ਠਮਾਰ ਆ, ਕਿਸੇ ਨੂੰ ਕੁਛ ਨਹੀਂ ਪਤਾ, ਨਾ ਤੇਰੇ ਨਾਲ ਮੋਹ ਪਿਆਰ ਕੁਛ ਵੀ ਨਹੀਂ ਹੈਗਾ ਉੱਥੇ, ਠੀਕ ਆ ਨਾ, ਸਿਰਫ ਕੰਮ ਹੈ।
ਹੂੰ ਹੂੰ
ਜਿਹੜਾ ਆਪਣੇ Punjab ਆ, Punjab 'ਚ ਰਹਿ ਕੇ ਬੰਦਾ ਬਿਲਕੁਲ ਵੀ ਨਹੀਂ ਭੁੱਖਾ ਮਰਦਾ, ਜਿਹਨੇ ਕੰਮ ਕਰਨਾ, ਜਿਹਨੇ ਨਹੀਂ ਕਰਨਾ ਉਹਦਾ ਜਿੱਥੇ ਮਰਜ਼ੀ ਹੋਵੇ ਬਈ, ਸਿੱਧੀ ਜੀ ਗੱਲ ਹੈ।
ਹੂੰ ਹੂੰ। ਨਹੀਂ, ਇਹ ਬਈ ਕਿਤੇ ਨਾ ਕਿਤੇ ਇਹ ਚੀਜ਼ ਨਹੀਂ ਹੈਗੀ ਹਨਾ, ਆਪਾਂ ਕੰਮ ਕਰਨ ਦੀ ਗੱਲ ਕਰਦੇ ਹਾਂ ਕਿ ਜਿਹੜੇ ਆਪਣੀ ਮੰਨ ਲਓ ਜਾਂ ਪੜ੍ਹਾਈ ਕਹਿ ਲਓ, ਪੜ੍ਹਾਈ ਦਾ ਬੇਸ ਨਹੀਂ ਇਦਾਂ ਦਾ, ਜਾਂ ਆਪਣੇ ਘਰਾਂ ਦਾ ਜਿਹੜਾ ਰਹਿਣ ਸਹਿਣ ਆ, ਮਾਹੌਲ ਆ, ਉਹ ਇਸ ਤਰੀਕੇ ਦਾ ਨਹੀਂ ਹੈਗਾ ਵੀ ਯਾਰ ਜਵਾਕਾਂ ਨੂੰ ਉਨੀ ਕੁ ਸਮਝ ਆਪਾਂ ਉਸ ਉਮਰ ਤੱਕ ਦੇ ਸਕੀਏ ਵੀ ਉਹ ਕੰਮ ਨੂੰ ਸਮਝ ਸਕਣ ਜਾਂ ਆਪਣੇ ਲਈ ਕੋਈ ਕੰਮ ਡਿਸਾਈਡ ਕਰ ਸਕਣ, ਉਹਨਾਂ ਨੂੰ ਪਤਾ ਲੱਗ ਸਕੇ ਵੀ ਯਾਰ ਮੈਂ ਆਹ ਕਰਨਾ ਹੈ, ਹਨਾ। ਕਿਉਂਕਿ ਬਹੁਤ ਬੰਦਿਆਂ ਨੂੰ ਤੁਸੀਂ ਆਪਣੇ ਕਿਸੇ ਵੀ ਨੌਜਵਾਨ ਮੁੰਡੇ ਕੁੜੀ ਨੂੰ ਖੜਾ ਕੇ ਪੁੱਛ ਲਓ, ਉਹਨੂੰ ਮੇਰੇ ਹਿਸਾਬ ਨਾਲ ਇਹੋ ਹੀ ਨਹੀਂ ਪਤਾ ਵੀ ਉਹਨੇ ਕਰਨਾ ਕੀ ਆ। ਜਿਵੇਂ ਗਵਾਂਢੀਆਂ ਦਾ ਮੁੰਡਾ ਕਰ ਰਿਹਾ ਉਵੇਂ ਮੈਂ ਕਰ ਲਿਆ, ਉਵੇਂ ਮੇਰੇ ਘਰਦਿਆਂ ਨੇ ਮੈਨੂੰ ਕਰਾਤਾ, ਗਵਾਂਢੀਆਂ ਦੀ ਕੁੜੀ ਇਦਾਂ ਕਰ ਰਹੀ ਹੈ ਤਾਂ ਮੇਰੇ ਘਰ ਉਹ ਕੁੜੀ ਨੂੰ ਆਪਦੀ ਨੂੰ ਕਹਿ ਰਿਹਾ ਵੀ ਇਦਾਂ ਕਰ। ਇਹ ਚੀਜ਼ ਬਈ ਦੇਖੋ ਦੇਖ ਵਾਲੇ ਕੰਮ ਦੇ ਵਿੱਚ ਆਪਣੇ ਮਤਲਬ ਘਰਾਂ ਦਾ ਮੈਨੂੰ ਲੱਗਦਾ ਵੀ ਨੌਜਵਾਨ ਜਿਹੜੀ ਪੀੜ੍ਹੀ ਹੈ ਉਹ ਇਹ ਚੀਜ਼ ਤੋਂ ਵੀ ਸੱਖਣੀ ਹੈ ਕਿ ਉਹਨੂੰ ਆਪਣੇ ਫਿਊਚਰ ਦੀ ਪਛਾਣ ਨਹੀਂ ਹੈਗੀ ਜਾਂ ਉਹਨੂੰ ਕੋਈ ਫਿਕਰ ਹੀ ਨਹੀਂ ਹੈਗੀ ਵੀ ਉਹਨੇ ਕੁਝ ਕਰਨਾ ਵੀ ਹੈ, ਕੀ ਕਰਨਾ, ਹਨਾ।
ਨਹੀਂ ਬਾਈ, ਗੱਲ ਇਹ ਨਹੀਂ ਹੈ, ਗੱਲ ਮੰਨ ਕੇ ਚਲੋ ਇਹ ਇਕੱਲੇ ਸਿਰਫ Punjab ਦੇ ਵਿੱਚ ਲਾਗੂ ਹੁੰਦੀ ਆ।
ਹੂੰ
ਜੇ ਆਪਾਂ ਹੋਰ ਸਟੇਟਾਂ ਦੇ ਵਿੱਚ ਜਾਈਏ, ਮੰਨ ਕੇ ਚੱਲੋ ਹੋਰ ਸਟੇਟਾਂ ਦੇ ਵਿੱਚ ਵਗ ਜਾਂਦੇ ਆ, ਹੋਰ ਸਟੇਟਾਂ ਦੇ ਵਿੱਚ ਕਿਹੜਾ ਫਿਰ ਮੰਨ ਕੇ ਚੱਲੋ ਲੋਕ ਹੋਰ ਰਹਿੰਦੇ ਆ, ਉਹੀ ਇੰਡੀਆ ਦੇ ਉਹੀ ਭਾਰਤ ਦੇ ਲੋਕ ਹੀ ਰਹਿੰਦੇ ਆ।
ਹੂੰ ਹੂੰ
ਠੀਕ ਹੈ, ਆਪਾਂ ਇੱਧਰ Punjabi ਬੋਲਦੇ ਆ, ਆਪਣਾ ਪਹਿਰਾਵਾ ਹੋਰ, ਉਹ ਲੋਕ ਕਿਉਂ ਨਹੀਂ ਜਾਂਦੇ ਵੀ?
ਹੂੰ
ਉਹਨਾਂ ਦਾ ਜਿਹੜੀ ਤੂੰ ਗੱਲ ਕਰਦਾ ਵੀ ਉਹਨਾਂ ਨੂੰ ਕਿਹੜਾ ਲੋਕਾਂ ਨੂੰ ਪਤਾ ਨਹੀਂ, ਜਾਂ ਅੱਜ ਤੋਂ ਪਹਿਲਾਂ ਮੰਨ ਕੇ ਚੱਲ ਆਪਣੇ ਦਾਦੇ ਪੜਦਾਦੇ ਰਹੇ, ਉਹਨਾਂ ਨੇ ਬਹੁਤ ਬੁਰਾ ਸਮਾਂ ਹੰਢਾਇਆ। ਅੱਜ ਲੋਕ ਕਹਿੰਦੇ ਆ Punjab ਦੇ ਹਾਲਾਤ ਮਾੜੇ ਨੇ।
ਹੂੰ ਹੂੰ
1947 ਚ Punjab ਦੇ ਹਾਲਾਤ ਮਾੜੇ ਨਹੀਂ ਸੀ, Punjab ਤੇ ਸੀਗਾ।
ਹੂੰ
1984 ਚ Punjab ਦੇ ਹਾਲਾਤ ਮਾੜੇ ਨਹੀਂ ਸੀ ਕਿ Punjab ਛੱਡ ਕੇ ਚਲੇ ਗਏ ਸੀ ਲੋਕ।
ਹੂੰ।
ਇਹ ਸਿਰਫ ਇੱਕ ਗੱਲਾਂ, ਇੱਕ ਥੋਪ ਦੇਣੀਆਂ ਗੱਲਾਂ ਹੁੰਦੀਆਂ ਨੇ, ਇੱਕ ਆਪਾਂ ਥੋਪ ਦਿੰਨੇ ਆ, ਇਹ ਥੋਪ ਕੇ ਗੱਲ
ਜਾਂ ਬਈ ਇਹ ਵੀ ਨਹੀਂ ਹੈ ਨਾ, ਮੰਨ ਲਓ ਵੀ ਇੱਕ ਉਦਾਂ ਦੀ ਜਿਹੜੀ ਆ ਹਵਾ ਚਲਾਈ ਜਾਂਦੀ ਹੈ ਮਨਾਂ ਦੇ ਵਿੱਚ ਜਵਾਕਾਂ ਦੇ ਦਹਿਲ ਪਾਉਣ ਦੇ ਲਈ।
ਵੀ ਹਵਾ ਹੀ ਹੈ ਇੱਕ ਤਰ੍ਹਾਂ ਦੀ। ਮੰਨ ਕੇ ਚੱਲ ਬਾਈ, ਤੂੰ ਐਂ ਦੇਖ ਲੈ, Punjab ਦੇ ਵਿੱਚ ਤੂੰ ਕਾਊਂਟਿੰਗ ਕਰਨ ਲੱਗ ਜਾ, ਸ਼ਰਾਬ ਦੇ ਠੇਕੇ ਘੱਟ ਹੋਣਗੇ, ਆਈਲੈਟ ਸੈਂਟਰ ਵੱਧ ਹੋਣਗੇ।
ਹੂੰ
ਹਰ ਇੱਕ ਬੰਦਾ ਆਪਦੇ ਨਿੱਜ ਨਾਲ ਜੁੜ ਗਿਆ। ਤੈਨੂੰ ਆਈਲੈਟ ਸੈਂਟਰ ਖੋਲਿਆ, ਤੈਨੂੰ ਤਾਂ ਆਪਦਾ ਫਾਇਦਾ ਦੇਖਣਾ, ਤੂੰ ਕਿਉਂ ਨਹੀਂ ਬਾਹਰ ਜਾ ਰਿਹਾ?
ਹੂੰ
ਜੋ ਤੂੰ ਖੁਦ ਮਾਲਕ ਹੈ, ਤੈਨੂੰ ਸਭ ਕੁਝ ਆਉਂਦਾ, ਤੂੰ ਕਿਉਂ ਨਹੀਂ ਬਾਹਰ ਜਾ? ਤੂੰ ਇੱਥੇ ਬੈਠਾ ਹੋਰਾਂ ਤੋਂ ਕਿਉਂ ਕਮਾਈ ਕਰੀ ਜਾਂਦਾ ਗਾ?
ਹੂੰ ਹੂੰ
ਗੱਲ ਕਰ, ਇਹ ਜਿਹੜਾ ਕਲਚਰ ਆ ਸਿਰਫ Punjab ਦੇ ਪਿੰਡਾਂ ਦੇ ਲੋਕਾਂ ਦੇ ਵਿੱਚ ਹੀ ਕਰੇਜ ਵੜ ਗਿਆ। ਇਹ ਆਮ ਪੜ੍ਹਿਆ ਲਿਖਿਆ ਬੰਦਾ, ਬਹੁਤ ਜੈਨੂਅਨ ਬੰਦਾ, ਜਿਹੜਾ ਕੋਈ ਮੰਨ ਕੇ ਚੱਲ ਮਹਾਜਨ ਬੰਦਾ ਹੈ, ਬਹੁਤ ਘੱਟ ਜਾਂਦੇ ਆ।
ਹੂੰ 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 ਹੂੰ
ਉਹ ਇੱਥੋਂ ਬਿਜ਼ਨਸ ਤੋਰ ਕੇ ਦੇਣਗੇ। ਜਾਂ ਯੂਪੀ ਬਿਹਾਰ ਲਾ ਲਓ, ਯੂਪੀ ਬਿਹਾਰ ਆਪਣੇ ਵਰਗਾ ਪਿੱਟਣ ਲੱਗ ਜਾਂਦਾ ਯਾਰ।
ਹੂੰ
ਆਮ ਹੀ ਗੱਲਾਂ ਹੁੰਦੀਆਂ ਨੇ, ਡੀਜੀਪੀ ਬਾਈ ਯੂਪੀ ਦਾ, ਆਈਐਫਐਸ ਅਫਸਰ ਯੂਪੀ ਦਾ ਹੈਗਾ, ਠੀਕ ਹੈ ਨਾ?
ਹੂੰ। ਆਈਪੀਐਸ। ਹੂੰ
ਬੈਂਕਾਂ ਦੇ ਵਿੱਚ ਮੁਲਾਜ਼ਮ ਯੂਪੀ ਬਿਹਾਰ ਦੇ ਨੇ, Punjab ਦੇ ਕਿਉਂ ਨਹੀਂ?
ਹੂੰ
ਜੋ Punjab ਦੇ ਲੋਕ ਪੜ੍ਹਾਈ ਨਹੀਂ ਕਰ ਰਹੇ, ਕਾਲਜ ਸੱਖਣੇ ਪਏ ਹੈਗੇ।
ਹੂੰ ਹੂੰ। ਕੀ ਬਈ ਇਹ Punjab ਦੇ ਲੋਕ ਨਹੀਂ ਪੜ੍ਹਾਈ ਕਰ ਰਹੇ ਜਾਂ Punjab ਦੇ ਲੋਕਾਂ ਨੂੰ ਇਸ ਪਾਸੇ ਪੜ੍ਹਾਈ ਕਰਨ ਨਹੀਂ ਦਿੱਤੀ ਜਾ ਰਹੀ, ਉਦਾਂ ਸੋਚਣ ਨਹੀਂ ਦਿੱਤਾ ਜਾ ਰਿਹਾ, ਜਾਂ ਇਹਦੇ ਪਿੱਛੇ ਕੋਈ ਪਾਲਿਸੀਆਂ ਵੀ ਤਾਂ ਕੰਮ ਕਰਦੀਆਂ ਨਾ, ਤੁਹਾਨੂੰ ਨਹੀਂ ਲੱਗਦਾ?
ਨਹੀਂ, ਪਾਲਿਸੀਆਂ ਵੀ ਕੰਮ ਕਰਦੀਆਂ, ਪਰ ਆਪਾਂ ਨੂੰ ਵੀ ਸਮਝ ਚਾਹੀਦੀ ਹੈ, ਆਪਾਂ ਨੂੰ ਵੀ ਸਮਝ ਚਾਹੀਦੀ ਹੈ।
ਹਾਂ। ਹੂੰ
ਆਪਾਂ ਇਹ ਕਹਿ ਸਕਦੇ ਹਾਂ ਵੀ ਯਾਰ ਯੂਪੀ ਬਿਹਾਰ ਦਾ ਬੰਦਾ ਬੈਂਕ ਦੇ ਵਿੱਚ ਕੰਮ ਕਰਦਾ ਹੈ ਐਡੇ ਵੱਡੇ ਰੈਂਕ ਤੇ, ਉਹ ਆਪਾਂ ਨੇ ਵੀ ਸੋਚ ਹੈ ਵੀ ਆਪਾਂ ਵੀ ਪੜ੍ਹਾਈ ਕਰ ਲਈਏ।
ਹੂੰ ਹੂੰ ਹੂੰ। ਜਾਂ ਇਹ ਹੈ ਨਹੀਂ, ਜਾਂ ਬਈ ਮੇਰੇ ਹਿਸਾਬ ਨਾਲ ਇਹ ਵੀ ਹੈ ਵੀ ਆਪਣੇ ਲੋਕ ਥੋੜੇ ਜਿਹੇ ਆਲਸੀ ਹੋ ਗਏ ਹਨਾ, ਉਹ ਈਜ਼ੀ ਵੇ ਲੱਭਦੇ ਆ, ਉਹਨਾਂ ਨੂੰ ਇਹ ਲੱਗਦਾ ਵੀ ਸਾਡੇ ਕੋਲੇ ਪਤਾ ਨਹੀਂ ਉੱਥੇ ਜਾ ਕੇ ਸਾਨੂੰ ਕੋਈ ਮਿਹਨਤ ਨਹੀਂ ਇੰਨੀ ਕਰਨੀ ਪੈਣੀ ਜਾਂ ਏਦਾਂ ਹੀ ਸਾਨੂੰ ਡਾਲਰ ਪਾਉਂਡ ਇਕੱਠੇ ਹੋ ਜਾਣੇ ਆ ਹਨਾ।
ਪਾਲਿਸੀਆਂ ਨੇ ਤਾਂ ਕੰਮ ਕਰਨਾ ਹੀ ਕਰਨਾ ਆਪਣਾ,
ਇਹ ਵੀ ਵਹਿਮ ਹੈਗਾ ਕਿਤੇ ਨਾ ਕਿਤੇ ਮਨ 'ਚ ਯਾਰ।
ਬਹੁਤ ਵੱਡਾ।
ਹਾਂ
ਉਹਨਾਂ ਨੂੰ ਐ ਹੁੰਦਾ ਜੇ ਈਗੋ ਵਾਲਾ ਸਿਸਟਮ ਬਣ ਗਿਆ, ਸਾਹਮਣੇ ਤੂੰ ਕੋਠੀ ਪਾ ਲਈ, ਤੂੰ ਕੋਠੀ ਪਾ ਲਈ, ਸਪੋਜ਼ ਕਰ ਤੈਂ ਜਿਵੇਂ ਮਰਜ਼ੀ ਪਾ ਲਈ, ਜਾਂ ਤੇਰਾ ਕੋਈ ਬਾਹਰ ਗਿਆ ਜਾਂ ਤੇਰੇ ਕੋਲੇ ਪੈਰਾਂ ਸੈਰਾਂ, ਤੂੰ ਕੋਠੀ ਪਾ ਲਈ।
ਹਾਂ।
ਹੂੰ
ਮੇਰੇ ਵਰਗੇ ਨੂੰ ਕਿਸੇ ਨੇ ਉਂਗਲ ਲਾਤਾ, ਤੇਰੇ ਕੋਲੇ ਬਾਈ 2-3 ਕਿੱਲੇ ਆ, ਤੂੰ ਪਲੱਸ 2 ਚ ਪੜ੍ਹਦਾ, ਤੂੰ ਮੰਨ ਕੇ ਆਈਲੈਟਸ ਕਰ, ਤੂੰ ਇਧਰੋਂ ਵੱਡਾ ਉਹ ਕਰ ਲੇਗਾ।
ਹੂੰ ਹੂੰ
ਉਹ ਅਗਲੇ ਨੇ ਤਾਂ ਉਂਗਲ ਲਾਤੀ, ਮੇਰਾ 20-22 ਲੱਖ ਰੁਪਏ ਦਾ ਕਿੱਲਾ ਬਕਾ ਕੇ ਮੈਂ ਬਾਹਰ ਜਾਣਾ, ਮੈਨੂੰ ਪਤਾ ਲੱਗ ਤੇ ਬਾਹਰ ਜਾ ਕੇ।
ਹੂੰ
ਇੱਥੇ ਮੰਨ ਕੇ ਚਲੋ ਸਾਡੀਆਂ ਮਾਵਾਂ, ਅਸੀਂ ਵੀ ਸੁੱਖਾਂ ਸੁੱਖਦੇ ਹਾਂ ਜਾ ਕੇ ਗੁਰਦੁਆਰੇ, ਸਾਡਾ ਵੀਜ਼ਾ ਆ ਜੇ, ਫਲਾਨਾ ਆ ਜੇ, ਹਨਾ।
ਹੂੰ ਹਾਂ ਹੂੰ
ਜਾ ਕੇ ਏਅਰਪੋਰਟਾਂ ਤੇ ਮੇਰੇ ਵਰਗਾ ਮੁੜ ਕੇ ਰੀਲਾਂ ਪਾਉਂਦਾ, ਪ੍ਰਦੇਸਾਂ 'ਚ ਆਏ ਆ, ਇਸ ਕਿਉਂ ਪਰਦੇਸ ਛੱਡਣੇ ਕਿਉਂ ਪਾਉਂਦੇ ਹੋ ਬਈ?
ਹੂੰ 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 ਹੂੰ
ਕਿਸੇ ਨੇ ਧੱਕੇ ਨਾਲ ਤੋਰਿਆ? ਆਪ ਗਏ ਹੋ ਉੱਥੇ ਜਾ ਕੇ, ਹੱਡ ਬੀਤੀਆਂ, ਹੱਡ ਭੰਨਵੀਂ ਕਮਾਈ ਕਰਨੀ ਪੈਂਦੀ ਹੈ।
ਹੂੰ ਹਾਂ, ਜੇ ਆਪਾਂ 20-22 ਲੱਖ ਦੀ ਗੱਲ ਕਰਦੇ ਹਾਂ ਵੀ ਪਿਛਲੇ ਦਿਨਾਂ ਦੇ ਵਿੱਚ ਖਬਰਾਂ ਆਈਆਂ ਸੀ ਨਾ ਸਾਹਮਣੇ ਵੀ Canada ਨੇ ਜਿਹੜੇ ਰੂਲ ਹੈ, ਪਾਲਿਸੀਆਂ ਉਹਦੀਆਂ ਚੇਂਜ ਕਰਤੀਆਂ ਨਾ, ਬਹੁਤ ਸਖਤ ਕਰਤੀਆਂ।
Punjab 'ਚ ਕਰ ਲਓ ਹੱਡ ਭੰਨਵੀਂ ਕਮਾਈ, ਕਿਉਂ ਨਹੀਂ ਕਰਦੇ?
ਤੇ ਉਸ ਹਿਸਾਬ ਨਾਲ ਜੇ ਆਪਾਂ ਦੇਖੀਏ ਵੀ ਜਿਹੜੇ ਇੰਨੇ ਰੁਪਏ ਲਾ ਕੇ ਜਾਂਦੇ ਆ, ਉਹ ਤਾਂ ਉਹ ਜਿਹੜੇ ਰੁਪਏ ਲਾ ਕੇ ਗਏ ਆ ਉਹਨਾਂ ਨੂੰ ਵੀ ਰਿਕਵਰ ਨਹੀਂ ਕਰ ਸਕਦੇ ਹਨਾ। ਫਿਰ ਇਹ ਇੱਕ ਬੇਵਕੂਫੀ ਹੈ ਜਾਂ ਹਾਲੇ ਲੋਕਾਂ ਦੇ ਵਿੱਚ ਉਹ ਮੈਸੇਜ ਗਿਆ ਨਹੀਂ, ਲੋਕ ਉਹ ਚੀਜ਼ ਨੂੰ ਸਮਝ ਨਹੀਂ ਰਹੇ, ਜਾਂ ਉਹਨਾਂ ਨੂੰ ਇਹ ਲੱਗਦਾ ਵੀ ਉੱਥੇ ਜਾ ਕੇ ਯਾਰ ਕੋਈ ਹੋਰ ਕੋਈ ਰਸਤਾ ਬਣ ਜੂ ਹਨਾ, ਕੋਈ ਨਾ ਕੋਈ ਹੱਲ ਲੱਭ ਲਾਂਗੇ ਵੀ ਕਿਹੜਾ ਇੱਥੋਂ ਟੱਪੀਏ।
ਤੇ ਲੋਕਾਂ 'ਚ ਬਈ ਗੱਲ ਉਹੀ ਹੈ, ਗੱਲ ਹੋੜ ਦੀ ਹੈ। ਤੂੰ ਸਪੋਜ਼ ਕਰ ਤੂੰ ਵਗ ਗਿਆ ਬਾਹਰ, ਮੰਨ ਕੇ ਚੱਲ ਤੂੰ ਬਾਹਰ ਜਾ ਕੇ ਹਕੀਕਤ ਦੱਸੀ ਆਪਦੀ, ਮੈਂ ਬਾਈ 20-22 ਲੱਖ ਰੁਪਈਆ ਲਾ ਕੇ ਆਇਆ, ਮੈਂ ਇੰਨੀਆਂ ਮੁਸ਼ਕਲਾਂ ਦਾ ਸਾਹਮਣਾ ਕੀਤਾ, ਸਭ ਕੁਝ ਕੀਤਾ, ਹਨਾ।
ਹੂੰ ਹੂੰ ਹੂੰ
ਮੈਂ ਆਖੂ ਯਾਰ ਇਹ ਮੇਰੇ ਪਿੰਡੋਂ ਮੁੰਡਾ ਗਿਆ ਯਾਰ, ਆਪ ਕਿਉਂ ਗਿਆ?
ਹੂੰ
ਤੂੰ ਗਿਆ, ਤੈਨੂੰ ਪਤਾ ਹੈ। ਮੈਂ ਆਖੂ ਯਾਰ ਜਾਣ ਕੇ ਕਹਿੰਦਾ।
ਹੂੰ। ਜਾਂ ਇੱਕ ਬਈ ਤੁਹਾਡੀ ਗੱਲ ਚੋਂ ਮੇਰੇ ਇੱਕ ਗੱਲ ਧਿਆਨ ਚ ਆਈ ਆ, ਡੰਕੀ ਫਿਲਮ ਆਈ ਸੀ ਸ਼ਾਹਰੁਖ ਖਾਨ ਦੀ ਹਨਾ, ਉਹਦੇ ਵਿੱਚ ਇੱਕ ਸੀਨ ਸੀਗਾ, ਉਹਨਾਂ ਦਾ ਇੱਕ ਦੋਸਤ ਆਇਲਸ ਕਰਕੇ ਉਹ ਇੰਗਲੈਂਡ ਚਲਿਆ ਜਾਂਦਾ, ਉੱਥੋਂ ਜਾ ਕੇ ਉਹ ਫੋਟੋਆਂ ਪਾਉਂਦਾ ਹਨਾ, ਜਿਹੜੀਆਂ ਪਿੱਛੇ ਬੈਠੇ ਉਹਨਾਂ ਨੂੰ ਅਟਰੈਕਟ ਕਰਦੀਆਂ ਉਹਨਾਂ ਨੂੰ, ਉਹ ਸਾਰੀ ਜਿਹੜੀ ਵੀ ਹਨਾ ਸਟਾਰ ਕਾਸਟ ਹੈਗੀ ਆ ਵੀ ਯਾਰ ਇੰਨਾ ਘੈਂਟ ਰਹਿੰਦਾ, ਆਹ ਘਰ ਆ, ਆਹ ਗੱਡੀ ਆ।
ਹਾਂਜੀ
ਪਰ ਜਦੋਂ ਉੱਥੇ ਜਾਂਦੇ ਆ ਡੰਕੀ ਮਾਰ ਕੇ ਉਹ ਚੀਜ਼ਾਂ ਦੇਖ ਕੇ ਡੰਕੀ ਮਾਰਦੇ ਉੱਥੇ ਜਾਂਦੇ ਆ, ਉੱਥੇ ਜਾ ਕੇ ਉਹ ਦੇਖਦੇ ਆ ਉਹ ਸਾਰਾ ਹੀ ਮੰਨ ਲਓ ਵੀ ਆਪਣੇ ਆਪ ਨੂੰ ਪੇਂਟ ਕਰੀ ਫਿਰਦਾ ਹੁੰਦਾ ਨਾ ਉਹ ਉਦਾਂ, ਮਤਲਬ ਜਿਵੇਂ ਚੌਂਕ 'ਚ ਖੜ ਕੇ, ਚਲੋ ਉਹ ਸੀਨ ਹੈ ਇੱਕ, ਤਾਂ ਉੱਥੇ ਸ਼ਾਹਰੁਖ ਖਾਨ ਨੂੰ ਪੁੱਛਦਾ, ਉਹਨੂੰ ਕੁੱਟਦਾ ਵੀ ਹੈ ਵੀ ਯਾਰ ਤੂੰ ਸਾਨੂੰ ਆਹ ਫੋਟੋ ਕਿਉਂ ਨਹੀਂ ਭੇਜੀ ਹਨਾ, ਆਹ ਘਰ ਕਿੱਥੇ ਆ, ਆਹ ਗੱਡੀ ਕਿੱਥੇ ਆ, ਤੂੰ ਮੈਨੂੰ ਦਿਖਾ, ਠੀਕ ਹੈ, ਜਿਹੜੇ ਹਾਲਤ 'ਚ ਤੂੰ ਹੈਗਾ ਤੂੰ ਸਾਨੂੰ ਇਹਦੀ ਫੋਟੋ ਕਿਉਂ ਨਹੀਂ ਭੇਜੀ। ਉਹ ਦਿਖਾਵਾ ਵੀ ਬਾਈ ਕਿਤੇ ਨਾ ਕਿਤੇ ਖਿੱਚਦਾ, ਉਹ ਸੀਨ ਬਹੁਤ ਜ਼ਿਆਦਾ ਤੁਹਾਡੀ ਗੱਲ ਨਾਲ ਹਨਾ ਮੈਚ ਕਰਦਾ ਯਾਰ ਹਨਾ।
ਬਿਲਕੁਲ ਬਿਲਕੁਲ ਬਾਈ, ਇਹ ਚੀਜ਼ਾਂ ਦਾ ਬਹੁਤ ਇਫੈਕਟ ਪਾਉਂਦੀਆਂ। ਮੰਨ ਕੇ ਚੱਲ ਆਪਾਂ ਚੰਗੀ ਥਾਂ ਤੇ ਇੱਥੋਂ ਹੀ ਲਾ ਲਓ, ਆਪਾਂ ਚੰਗੀ ਥਾਂ ਤਾਂ ਇੱਥੇ ਕਿਹੜਾ Punjab ਦੇ ਵਿੱਚ ਕਿਹੜਾ ਚੰਗੀਆਂ ਥਾਵਾਂ ਨਹੀਂ ਹੈਗੀਆਂ, ਸਭ ਕੁਝ ਹੈਗਾ, ਸਭ ਤੋਂ ਵੱਡੀ ਕੁਦਰਤ ਆ, ਸਭ ਤੋਂ ਵਧੀਆ ਮੌਸਮ ਹੈ, ਠੀਕ ਹੈ ਨਾ।
ਹੂੰ ਹੂੰ
ਆਪਾਂ ਕਹਿੰਦੇ ਆ ਬਾਹਰ ਬਿਲਡਿੰਗ ਲਾਈਨ ਆ, ਫਲਾਨਾ ਲਾਈਨ ਆ, ਵੱਡੇ ਵੱਡੇ ਸ਼ਹਿਰਾਂ 'ਚ ਆਪਣੇ ਵਗ ਜਾਓ, ਆਪਾਂ ਘੁੰਮਣ ਜਾਓ, ਉੱਥੇ ਕਿਹੜਾ ਬਿਲਡਿੰਗ ਲਾਈਨ ਨਹੀਂ ਹੈਗੀ, ਸਭ ਕੁਝ ਹੈ।
ਹੂੰ ਹੂੰ
ਉਹ ਚੀਜ਼ਾਂ ਵੀ ਇਫੈਕਟ ਪਾਉਂਦੀਆਂ। ਇੱਕ ਉਹੀ ਗੱਲ ਮੈਂ ਤੁਹਾਨੂੰ ਦੱਸਦਾ, ਕੱਚੀ ਉਮਰ ਹੁੰਦੀ ਹੈ, ਕੱਚੀ ਉਮਰ ਨੂੰ ਨਹੀਂ ਪਤਾ ਹੁੰਦਾ, ਮੈਚੁਰ ਬੰਦੇ ਨੂੰ ਸਭ ਕੁਝ ਪਤਾ ਲੱਗ ਜਾਂਦਾ।
ਹੂੰ
ਕੱਚੀ ਉਮਰ ਨੂੰ ਹਾਂ ਬਹੁਤ ਸੋਹਣੀ ਬਿਲਡਿੰਗ ਆ, ਬਾਹਲਾ ਕੁਛ ਆ, ਬੰਦੇ ਨੇ ਫੋਟੋ ਪਾਈ, ਮੈਂ ਤਾਂ ਜਾਣਾ ਹੀ ਜਾਣਾ।
ਹੂੰ
ਉਹ ਆਪਦੇ ਮਨ ਜਿਹੜੇ ਮਾਂ ਪਿਓ ਨੇ ਜੰਮਿਆ ਜਾਇਆ ਉਹਨੂੰ ਜਦੋਂ ਆਪਾਂ ਤੁੰਨੀ ਜਾਵਾਂਗੇ, ਮਾਂ ਪਿਓ ਕਹਿੰਦਾ ਅਸੀਂ ਆਪਦੇ ਬੱਚੇ ਖਾਤਰ ਹੀ ਕਰਨਾ ਕੁਛ, ਉਹ ਮਜਬੂਰ ਹੋਇਆ ਵਾ ਕਰਦਾ ਹੈ, ਠੀਕ ਹੈ ਨਾ।
ਹੂੰ ਹੂੰ ਹੂੰ।
ਕੋਈ ਐਂ ਨਹੀਂ ਕਰਦਾ ਵੀ ਆਪਾਂ ਕਹਿੰਦੇ ਯਾਰ ਉਹ ਕਿਸੇ ਦਾ ਕੀ ਦਿਲ ਕਰਦਾ ਹੁੰਦਾ ਮੈਂ ਆਪਦੇ ਧੀ ਪੁੱਤ ਨੂੰ ਬਾਹਰ ਤੋਰ ਦਿਆਂ।
ਬਾਈ ਇੱਕ ਚੀਜ਼ ਆ ਮੇਰੇ ਹਿਸਾਬ ਨਾਲ ਅੱਜ ਤੁੱਕਾ ਨਹੀਂ ਲੱਗ ਰਿਹਾ ਜ਼ਿਆਦਾ, ਮਾਂ ਪਿਓ ਕੰਨੀਓਂ ਵੀ, ਬੱਚਿਆਂ ਦੇ ਵੱਲੋਂ ਵੀ, ਹਨਾ। ਜਿਵੇਂ ਹੁਣ ਆਪਾਂ ਕਹਿ ਲਈਏ ਬਾਹਰ ਜਾਣ ਵਾਲਾ ਜਿਹੜੇ ਚਲੋ ਯਾਰ 10-15 ਸਾਲ ਪਹਿਲਾਂ ਗਏ ਆ, 5 ਸਾਲ ਪਹਿਲਾਂ ਗਏ ਆ, ਉਹਨਾਂ ਨੂੰ ਆਪਾਂ ਛੱਡ ਦੋ, ਹਨਾ। ਪਰ ਜਿਹੜੇ ਹੁਣ ਜਾ ਰਹੇ ਆ ਜਾਂ ਇਨ ਫਿਊਚਰ ਜਾਣਗੇ, ਉਹ ਇੱਕ ਤੁੱਕਾ ਨਹੀਂ ਲਾ ਰਹੇ, ਹਨਾ।
ਤੁੱਕਾ ਹੀ ਆ ਬਈ।
ਹੈਂ।
ਹੁਣ ਮੰਨ ਕੇ ਚੱਲ ਤੂੰ ਗੱਲ ਆਪਾਂ ਤੁਹਾਡੀ ਗੱਲ ਆ ਗਈ ਵੀ ਜੋ 5 ਸਾਲ ਪਹਿਲਾਂ ਗਿਆ, 10 ਸਾਲ ਪਹਿਲਾਂ ਗਿਆ, ਦੁਆਬਾ ਏਰੀਆ ਆਪਣੇ ਵਿੱਚੋਂ ਬਹੁਤ ਪਹਿਲਾਂ ਗਿਆ ਵਾ।
ਹਾਂ। ਹੂੰ ਹੂੰ
ਆਪਾਂ ਪੁੱਛਣ ਅਗਲਾ ਕਹਿੰਦਾ ਯਾਰ ਕਾਮਯਾਬ, ਉਹਨਾਂ ਦੀ ਇੱਕ ਇੱਕ ਪੀੜ੍ਹੀ ਬਈ ਗਲ ਗਈ।
ਹੂੰ
ਜਿਹੜੀ ਆਉਣ ਵਾਲੀ ਜਨਰੇਸ਼ਨ ਹੈ ਉਹਦੇ ਮਾੜੇ ਮੋਟੇ ਜਾ ਕੇ ਉੱਥੇ ਪੈਰ ਲੱਗ ਗਏ, ਉਧਰਲੇ ਕਲਚਰ ਰਲ ਗਏ, ਉਹ ਆਪਣਾ ਪਿਛੋਕੜ ਭੁੱਲ ਗਏ।
ਹੂੰ ਹੂੰ
ਤੂੰ ਐਂ ਦੇਖ, ਆਪਣੇ 10 ਗੁਰੂਆਂ ਦੀ ਧਰਤੀ ਹੈ, ਗੁਰੂਆਂ ਪੀਰਾਂ ਦੀ ਧਰਤੀ ਹੈ।
ਹੂੰ
ਜੇ ਆਪਣਾ ਐਡਾ ਮੰਨ ਕੇ ਚੱਲ ਆਪਾਂ ਉਧਰ ਹੀ ਉਹ ਜਾਣਾ ਹੁੰਦਾ, ਕਲਚਰ ਹੁੰਦਾ, ਮੰਨ ਕੇ ਚੱਲ ਆਪਾਂ ਉਧਰ ਹੀ ਪੈਦਾ ਹੋ ਜਾਂਦੇ, ਠੀਕ ਹੈ ਨਾ, ਆਪਾਂ ਉਧਰ ਹੀ ਪੈਦਾ ਹੋ ਜਾਂਦੇ ਬਈ।
ਹੂੰ ਹੂੰ
ਆਪਣੀ ਐਡੀ ਵੱਡੀ ਧਰਤੀ ਆ, ਆਪਾਂ ਐਡੀ ਵੱਡੀ ਧਰਤੀ ਨੂੰ ਆਪਣੀ ਛੱਡ ਕੇ ਜਾ ਰਹੇ, ਐਡੀ ਹਰਿਆਲੀ ਭਰੀ ਧਰਤੀ ਆ, ਬਹੁਤ ਅਮੀਰ ਦੇਸ਼ ਆ ਜਿਹੜਾ Punjab ਹੈ, ਠੀਕ ਹੈ ਨਾ।
ਹੂੰ
ਇਹ ਸਭ ਦੀ ਇਹਦੇ ਉੱਤੇ ਅੱਖ ਹੈ ਕਿਵੇਂ ਇਹਨੂੰ ਖਾਲੀ ਕਰਿਆ ਜਾਵੇ। ਉਹੀ ਤੁਹਾਡੇ ਵਾਲੀ ਪਹਿਲਾਂ ਵਾਲੀ ਗੱਲ ਵੀ ਏਜੰਸੀਆਂ ਦੀਆਂ ਪਾਲਿਸੀਆਂ ਨੇ, ਇਹ ਪਾਲਿਸੀਆਂ ਵੀ ਕੰਮ ਕਰ ਰਹੀਆਂ।
ਹੂੰ ਹੂੰ
ਗੱਲ ਕਰ ਆਪਾਂ ਨੂੰ ਆਪ ਨੂੰ ਵੀ ਸਮਝ ਚਾਹੀਦੀ ਹੈ ਨਾ ਇਹ ਚੀਜ਼ ਦੀ ਵੀ ਆਪਾਂ ਯਾਰ ਕਿਉਂ ਜਾ ਰਹੇ ਹਾਂ, ਇੱਥੇ ਬਹਿ ਕੇ ਵੀ ਕੰਮ ਕਰ ਸਕਦੇ ਹਾਂ।
ਹੂੰ ਹੂੰ
ਖਾਣੀ ਤਾਂ ਦੋ ਮੋਰ ਰੋਟੀ ਆ, ਜਿਹੜਾ ਆਪਣਾ ਸਰੀਰ ਹੁੰਦਾ ਠੇਕੇ ਤੇ ਲੈ ਕੇ ਆਉਂਦੇ ਆਪਾਂ, ਕਿਸੇ ਨੂੰ 80 ਸਾਲ ਦਾ ਮਿਲ ਜਾਂਦਾ, ਕਿਸੇ ਨੂੰ 100 ਸਾਲ ਦਾ ਮਿਲ, ਕਿਸੇ ਨੇ ਐ ਨਹੀਂ ਪਤਾ ਕੱਲ੍ਹ ਨੂੰ ਮਰ ਜਾਣਾ।
ਹੂੰ ਹੂੰ
ਆਪਾਂ ਇੱਕ ਅਨੁਮਾਨ ਲਾਉਂਦੇ ਆ 60 80 100 ਦਾ, ਠੇਕੇ ਤੇ ਹੁੰਦਾ ਸਰੀਰ ਹੈ ਇਹ, ਠੀਕ ਹੈ ਨਾ।
ਹੂੰ
ਇਹਨੇ ਕੀ ਪਤਾ ਕਦੋਂ ਖਤਮ ਹੋ ਜਾਣਾ।
ਹੂੰ ਹੂੰ ਹੂੰ
ਰੋਟੀ ਖਾਤਰ ਹੀ ਆਉਂਦੇ ਆ। ਜੇ ਤੂੰ ਕਿਸੇ ਕੋਲੇ ਆਡੀ ਆ, ਤੇਰੇ ਕੋਲੇ ਸਵਿਫਟ ਆ, ਬਹਿ ਕੇ ਤਾਂ ਤੈਂ ਵੀ ਸਵਿਫਟ 'ਚ ਹੀ ਜਾਣਾ, ਆਡੀ ਨੇ ਕੋਈ ਜ਼ਿਆਦਾ ਉਹ ਦੇ ਦੇਣਾ।
ਹੂੰ ਹੂੰ।
ਜੇ ਤੂੰ ਵਧੀਆ ਘਰ 'ਚ ਰਹਿ ਰਿਹਾ ਹੈ, ਥੋੜੀ ਵੀ ਆਪਾਂ ਮਹਿਲ ਹੀ ਛੱਤ ਲਈਏ।
ਨਹੀਂ, ਬਾਕੀ ਬਈ ਪਤਾ ਯਾਰ ਕੀ ਹੈ, ਚਲੋ ਇੱਛਾਵਾਂ ਬੰਦੇ ਦੀਆਂ ਉਹ ਕਦੇ ਮੁੱਕਦੀਆਂ ਨਹੀਂ, ਹਨਾ। ਜਿਹਦੇ ਕੋਲੇ ਅੱਜ ਕੁਛ ਹੈਗਾ, ਉਹ ਦੂਸਰੇ ਕੋਲੇ ਉਹ ਤੋਂ ਜ਼ਿਆਦਾ ਉਹਨੂੰ ਦੇਖ ਕੇ ਇੱਛਾ ਬਣਦੀ ਆ ਵੀ ਮੇਰੇ ਕੋਲੇ ਵੀ ਇਹ ਹੋਵੇ। ਜਦੋਂ ਉਹ ਆ ਗਿਆ, ਇੱਛਾ ਹੋਰ ਵਧ ਜਾਂਦੀ ਆ, ਹਨਾ। ਤਾਂ ਇਹ ਆ ਵੀ ਇੱਛਾਵਾਂ ਤਾਂ ਚਲੋ ਕਦੇ ਨਹੀਂ ਮੁੱਕਦੀਆਂ, ਉਹ ਨਹੀਂ ਬੰਦੇ ਦੀਆਂ ਮੁੱਕਦੀਆਂ।
ਹਾਂਜੀ ਹਾਂਜੀ ਬਾਈ।
ਪਰ ਜਿਹੜੀ ਆਪਾਂ ਗੱਲ ਕਰਦੇ ਆ ਆਡੀ ਦੀ ਜਾਂ ਸਵਿਫਟ ਦੀ ਜਾਂ ਕਹਿ ਲਓ ਸਾਈਕਲ ਦੀ, ਹਨਾ, ਪੈਸਾ ਤੁਹਾਨੂੰ ਕਦੇ ਵੀ ਸੁਖੀ ਨਹੀਂ ਕਰ ਸਕਦਾ, ਹਨਾ।
ਹੂੰ ਹੂੰ
ਜਿਹੜਾ ਸਾਡਾ ਸਰੀਰ ਆ, ਕੁਦਰਤ ਨੇ ਉਹੇ ਜਿਹਾ ਮਤਲਬ ਇਹਦੀ ਬਣਾਵਟ ਦਿੱਤੀ ਆ, ਜਿਹੋ ਜਿਹਾ ਇਹਨੂੰ ਮਾਹੌਲ ਮਿਲ ਜਾਂਦਾ, ਜਿਹੋ ਜਿਹੀਆਂ ਸਹੂਲਤਾਂ ਮਿਲ ਜਾਂਦੀਆਂ, ਜਿਹੋ ਜਿਹੀਆਂ ਔਖਾਂ ਮਿਲ ਜਾਂਦੀਆਂ ਨਾ, ਉੱਥੇ ਹੀ ਲੱਗ ਜਾਂਦਾ, ਠੀਕ ਹੈ।
ਬਿਲਕੁਲ ਬਿਲਕੁਲ ਬਾਈ,
ਤੁਸੀਂ ਇੱਕ ਬੰਦਾ ਵੱਡੀ ਗੱਡੀ ਤੇ ਜਾਂਦਾ, ਛੋਟੀ ਤੇ ਜਾਂਦਾ, ਸਾਈਕਲ ਤੇ ਜਾਂਦਾ, ਮਾਨਸਿਕ ਸਥਿਤੀ ਤੁਸੀਂ ਚੈੱਕ ਕਰੋਗੇ ਉਹੀ ਆ। ਕਾਹਲ ਸਭ ਨੂੰ ਉਨੀ ਆ ਪਹੁੰਚਣ ਦੀ, ਹਨਾ।
ਬਿਲਕੁਲ ਬਿਲਕੁਲ ਬਾਈ।
ਸਾਈਕਲ ਵਾਲੇ ਨੂੰ ਵੀ ਉਨੀ ਵੀ ਕਾਹਲ ਆ, ਗੱਡੀ ਵਾਲੇ ਨੂੰ ਵੀ ਉਨੀ ਆ, ਚਾਹੇ ਉਹ ਤੇਜ਼ ਜਾ ਰਿਹਾ, ਉਹਦੇ ਅੰਦਰ ਫਿਰ ਵੀ ਐ ਵੀ ਮੈਂ ਹੋਰ ਛੇਤੀ ਵਗ ਜਾ, ਹਨਾ, ਠੀਕ ਹੈ।
ਹੂੰ ਹੂੰ ਹੂੰ
ਮਤਲਬ ਮਾਨਸਿਕ ਸਥਿਤੀ ਤਾਂ ਇੱਕੋ ਸੇਮ ਆ, ਹਨਾ ਤੁਹਾਡੀ ਗੱਲ ਦੀ। ਚਲੋ ਆਪਣਾ ਵਿਸ਼ਾ ਹੋਰ ਸੀ, ਆਪਾਂ ਕਿਸੇ ਹੋਰ ਪਾਸੇ ਚਲੇ ਗਏ, ਗੱਲਾਂ ਚੋਂ ਗੱਲਾਂ ਨਿਕਲ ਆਈਆਂ। ਸੋ ਦੋਸਤੋ, ਇਹ ਸਾਰੀ ਜਿਹੜੀ ਚਰਚਾ ਆਪਾਂ ਕੀਤੀ ਇਸ ਚੀਜ਼ ਦੇ ਉੱਤੇ, ਮੈਨੂੰ ਲੱਗਦਾ ਵੀ ਬਹੁਤ ਪੁਆਇੰਟ ਸਾਹਮਣੇ ਆਏ ਆ ਨਿਕਲ ਕੇ, ਹਨਾ, ਜਿਹੜੀਆਂ ਚੀਜ਼ਾਂ ਤੇ ਗੱਲਾਂ ਹੋਣੀਆਂ ਜ਼ਰੂਰੀ ਸੀ। ਸੋ ਕਿਉਂਕਿ ਬਾਹਰ ਜਾਣਾ ਤੇ ਇੱਕ ਤੁੱਕੇ ਦੇ ਤੌਰ ਤੇ ਜਾਣਾ ਜਾਂ ਇਹ ਸੋਚਣਾ ਵੀ ਬਾਹਰ ਜਾ ਕੇ ਪਤਾ ਨਹੀਂ ਸਾਨੂੰ ਬਹੁਤ ਈਜ਼ੀ ਤਰੀਕੇ ਦੇ ਨਾਲ ਸਭ ਕੁਝ ਮਿਲ ਜੂਗਾ ਤੇ ਜਾਂ ਇੱਥੇ ਸਾਡੇ ਕੋਲੇ ਕੁਝ ਵੀ ਨਹੀਂ ਹੈਗਾ, ਇੱਥੇ ਅਸੀਂ ਕੀ ਕਰਾਂਗੇ। ਸੋ ਉਹ ਸਾਰੀਆਂ ਗੱਲਾਂ ਤੇ ਆਪਾਂ ਕੋਸ਼ਿਸ਼ ਕਰੀ ਆ ਵੀ ਕੋਈ ਨਾ ਕੋਈ ਗੱਲ ਜਿਹੜੀ ਆ ਉਹ ਸਾਰੀ ਹੋ ਸਕੇ। ਸੋ ਜੇਕਰ ਇਹ ਵਿਚਾਰ ਕਹਿ ਲਓ, podcast ਕਹਿ ਲਓ, ਚੰਗਾ ਲੱਗਿਆ ਤਾਂ ਲਾਈਕ ਕਰ ਦਿਓ, ਕਮੈਂਟ ਕਰ ਦਿਓ। ਤੁਸੀਂ ਆਪਣਾ ਕੁਝ ਕਹਿਣਾ ਚਾਹੁੰਦੇ ਹੋ ਤਾਂ ਕਮੈਂਟ ਦੇ ਵਿੱਚ ਜਰੂਰ ਆਪਣੀ ਰਾਏ ਲਿਖਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜਰੂਰ ਕਰ ਦਿਓ। ਧੰਨਵਾਦ।
ਧੰਨਵਾਦ ਬਾਈ।
ਕਿਉਂ ਵੀ ਰਾਦਰ?
ਇਹ ਬਣੀ ਹੈ ਸਿਰਾ ਚੀਜ਼ ਬਾਬੇ, ਇਹ ਮੈਨੂੰ।
14।